ਮੇਰੇ ਸਾਹਮਣੇ ਬੈਠੇ ਤੁਹਾਡੇ ਜੋ RMP ਸਭਾ ਦੇ ਅਹੁਦੇਦਾਰ ਸਾਹਿਬਾਨ, ਚੇਅਰਮੈਨ ਸਾਹਿਬ, ਪ੍ਰਧਾਨ ਜੀ ਔਰ ਬਾਕੀ ਜੋ ਵੀ ਆਪਾਂ ਸਾਰੇ RMP ਜੋ ਵੱਖਰੇ ਵੱਖਰੇ ਪਿੰਡਾਂ ਦੇ ਵਿੱਚ ਪ੍ਰੈਕਟਿਸ ਕਰ ਰਹੇ ਹਾਂ। ਮੈਨੂੰ 2 ਮਿੰਟ ਵੱਧ ਲੱਗ ਗਏ ਕਿਉਂਕਿ ਮੈਂ ਮੁੱਦਾ ਸਮਝਣਾ ਚਾਹੁੰਦਾ ਸੀ ਕਿ ਆਪਾਂ ਕਿੱਥੇ ਖੜੇ ਆ ਔਰ ਕੀ ਸਾਡੀ ਡਿਮਾਂਡ ਹੈ। ਤੇ ਮੈਂ ਤੇ ਸਿਰਫ ਆਪਣੀ ਸੋਚ ਹੀ ਦੱਸ ਸਕਦਾ। ਜਿਵੇਂ ਮੈਂ ਭਾਈ ਸਾਹਿਬ ਨੂੰ ਕਹਿ ਰਿਹਾ ਸੀ, ਵੋਟਾਂ ਤੇ ਗਲਤ ਪਾਸੇ ਪਾ ਕੇ ਹੁਣ ਸਾਨੂੰ ਤੇ ਜਵਾਬ ਪੁੱਛਦੇ ਹੋ, ਹੈਂ? ਚਲੋ, ਇਹਦਾ ਵੀ ਹੱਲ ਆਪਾਂ 27 ਤੱਕ ਇਹਦਾ ਵੀ ਹੱਲ ਕਰ ਦਾਂਗੇ, ਘਬਰਾਓ ਨਾ। ਦੇਖੋ, ਗੱਲ ਤੇ ਇਹ ਹੈਗੀ ਕਿ ਜੋ ਚੇਅਰਮੈਨ ਸਾਹਿਬ ਗੱਲ ਕਰ ਰਹੇ ਸੀ ਇਲੈਕਟ੍ਰੋਪੈਥੀ ਦੀ, ਮੈਨੂੰ ਜ਼ਿਆਦਾ ਇਹਦੇ ਵਿੱਚ ਜਾਣਕਾਰੀ ਨਹੀਂ ਹੈ, ਪਰ ਇੱਕ ਗੱਲ ਮੈਨੂੰ ਜੋ ਮੈਨੂੰ ਸਮਝਾਈ ਗਈ ਹੈ, ਮੈਨੂੰ ਇਹ ਸਮਝ ਨਹੀਂ ਆਉਂਦੀ ਪੰਜਾਬ ਸਰਕਾਰ ਦੀ ਕਿ ਜੇ ਬਾਕੀ ਸੂਬਿਆਂ ਨੇ, ਸੁਪਰੀਮ ਕੋਰਟ ਨੇ, ਕੇਂਦਰ ਸਰਕਾਰ ਨੇ ਇਸ ਪ੍ਰੈਕਟਿਸ ਨੂੰ ਜਾਂ ਇਹਨਾਂ ਨੂੰ ਇੱਕ ਦਵਾਈ ਦੇ ਦਰਜੇ, ਜਿਵੇਂ ਸਾਡੀ, ਕੀ ਕਹਿੰਦੇ ਆ, ਮੈਂ ਗੱਲ ਕਰ ਰਿਹਾ ਸੀ ਤੁਹਾਡੇ ਨਾਲ, ਉਹ ਜੋ ਆਪਣਾ ਬਾਬਾ ਉਹ ਵੀ ਕਰਦੇ
ਰਾਮਦੇਵ ਜੀ।
ਆਯੁਰਵੇਦਾ, ਜੇ ਆਯੁਰਵੇਦਾ ਜੈਸੀ ਇਲਾਜ ਲਾਗੂ ਹੋ ਸਕਦਾ ਹੈ ਤੇ ਸਾਡਾ ਇਲੈਕਟ੍ਰੋਪੈਥੀ ਕਿਉਂ ਨਹੀਂ ਲਾਗੂ ਹੋ ਸਕਦੀ? ਔਰ ਜੇ ਸੁਪਰੀਮ ਕੋਰਟ ਨੇ ਕਹਿ ਦਿੱਤਾ ਹੈ ਔਰ ਜੇ ਬਾਕੀ ਕੇਂਦਰ ਸਰਕਾਰ ਨੇ ਲਾਗੂ ਕਰ ਹੀ ਦਿੱਤਾ ਹੈ ਤੇ ਇੱਥੇ ਪੰਜਾਬ ਦੇ ਵਿੱਚ ਵੀ ਹੋਣਾ ਚਾਹੀਦਾ ਹੈ। ਇਹ ਕਹੀਂ ਨਾ ਕਹੀਂ ਪੰਜਾਬ ਸਰਕਾਰ ਦੀ ਕਮੀ ਮੈਂ ਕਹਿ ਸਕਦਾ। ਪਰ ਮੁੱਖ ਮੁੱਦਾ ਇਲੈਕਟ੍ਰੋਪੈਥੀ ਦਾ ਨਹੀਂ ਹੈ, ਜਹਾਂ ਤੱਕ ਮੈਨੂੰ ਸਮਝ ਹੈ। ਮੁੱਖ ਮੁੱਦਾ ਹੈਗਾ RMP practitioners ਦਾ। ਮੁੱਖ ਮੁੱਦਾ ਤੇ ਇਹ ਹੈ। ਔਰ ਮੈਨੂੰ ਹੁਣੇ ਹੀ ਚੇਅਰਮੈਨ ਸਾਹਿਬ ਦੱਸ ਰਹੇ ਸੀ ਕਿ ਬਾਦਲ ਸਾਹਿਬ ਦਾ ਸਰਕਾਰ ਦੇ ਵਿੱਚ ਤੁਹਾਡੇ ਵਾਸਤੇ ਕੋਈ ਪਾਲਿਸੀ ਕੱਢੀ ਸੀ। ਦੇਖੋ, ਮੈਂ ਉਮੀਦ ਸੰਸਥਾ ਚਲਾਉਂਦਾ ਔਰ ਉਹਦੇ ਵਿੱਚ ਵੀ ਆਪਾਂ ਇੱਕ ਸਮੇਂ ਤੇ ਬਹੁਤ ਦਵਾਈਆਂ ਪਿੰਡਾਂ ਪਿੰਡਾਂ 'ਚ ਦਿੰਦੇ ਸੀ, ਪਰ ਜੋ ਕੰਮ ਇੱਕ RMP ਕਰ ਸਕਦਾ ਹੈ, ਉਹ ਨਾ ਮੇਰੀ ਸੰਸਥਾ ਕਰ ਸਕਦੀ ਸੀ ਔਰ ਨਾ ਕੋਈ ਇੱਕ, ਜਿਵੇਂ ਆਪਾਂ ਕਹਿੰਦੇ ਹਾਂ ਆੜ੍ਹਤੀਆ, ਕਿਸਾਨਾਂ ਵਾਸਤੇ ਜਿਵੇਂ ਆੜ੍ਹਤੀਆ ਬਹੁਤ ਇੰਪੋਰਟੈਂਟ ਹੁੰਦਾ ਹੈ, ਪਿੰਡਾਂ ਦੇ ਵਿੱਚ RMP ਬੜਾ ਇੰਪੋਰਟੈਂਟ ਹੁੰਦਾ।
ਆੜ੍ਹਤੀਆਂ ਨੂੰ ਬੈਂਕ ਨਹੀਂ ਰਿਪਲੇਸ ਕਰ ਸਕਦਾ ਔਰ RMP ਨੂੰ, ਜਹਾਂ ਤੱਕ ਮੇਰੀ ਸੋਚ ਹੈ, ਡਾਕਟਰ ਨਹੀਂ ਰਿਪਲੇਸ ਕਰ ਸਕਦਾ, ਕਿਉਂਕਿ ਜਦ ਐਮਰਜੈਂਸੀ ਹੁੰਦੀ ਆ ਤੇ ਪਿੰਡ ਦੇ ਵਿੱਚ ਸਹਾਰਾ ਸਿਰਫ ਤੁਸੀਂ ਹੁੰਦੇ ਹੋ ਔਰ ਇਸ ਸਹਾਰੇ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਇੱਕ ਸੱਚਾ ਰੂਪ ਦੇਣ ਦੀ ਲੋੜ। ਔਰ ਇਹ ਕੋਈ ਔਖਾ ਕੰਮ ਨਹੀਂ ਹੈ। ਤੁਸੀਂ ਲੋਕਾਂ ਦੇ ਕੋਲ 7-7 ਸਾਲ, 10-10 ਸਾਲ, ਕਈ ਜੋ ਬਜ਼ੁਰਗ ਹੈ 20-20 ਸਾਲ ਦਾ ਤਜਰਬਾ ਹੈ। ਇੱਕ ਕੋਈ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਇਹਦੇ ਵਾਸਤੇ, ਚਾਹੇ ਮਹੀਨੇ ਦਾ ਕੋਈ ਕੋਰਸ ਕਰਕੇ ਜਾਂ ਕਿਸੇ ਨੇ ਜੇ 10 ਸਾਲ ਕਰ ਹੀ ਦਿੱਤਾ ਤਾਂ ਉਹਨੂੰ ਕੋਈ ਕੁਆਲੀਫਿਕੇਸ਼ਨ ਤਾਂ ਮਿਲ ਹੀ ਜਾਣੀ ਚਾਹੀਦੀ ਹੈ। ਰੋਜ਼ ਰੋਜ਼ ਦਾ ਤੰਗ ਕਰਨਾ ਜਾਂ ਕੋਈ ਆ ਕੇ ਛਾਪੇ ਮਾਰਨਾ, ਇਹ ਰੁਕਣਾ ਚਾਹੀਦਾ। ਮੈਂ ਭਗਵੰਤ ਮਾਨ ਤਾਂ ਹੈ ਨਹੀਂ ਕਿ ਮੈਂ ਕਹਿ ਕਿ ਸਾਡੀ ਸਰਕਾਰ ਆ ਜਾਊਗੀ ਤੇ ਹਰੇ ਕਲਮ ਨਾਲ ਇਹਨੂੰ ਸਿਰੇ ਚੜਾ ਦਾਂਗੇ, ਉਹ ਝੂਠੀ ਸਰਕਾਰ। ਪਰ ਮੈਂ ਤੁਹਾਨੂੰ ਇਹ ਵਾਅਦਾ ਕਰ ਸਕਦਾ ਕਿ ਇਹ ਜੋ ਤੁਹਾਡਾ ਮੁੱਦਾ ਹੈ, ਜੇ ਆਪਾਂ ਕੱਲ ਪਰਸੋਂ ਬੈਠਾਂਗੇ ਦੁਬਾਰਾ, ਇਹਦੇ ਬਾਰੇ ਤੁਹਾਡੀ ਜੋ ਵੀ ਹੈ, ਕਿਉਂਕਿ ਇਹ ਮੁੱਦਾ ਸਿਰਫ ਸੰਗਰੂਰ ਦਾ ਨਹੀਂ ਹੈ ਤਾਂ ਸਮੁੱਚੇ ਪੰਜਾਬ ਦਾ ਮੁੱਦਾ ਹੈ। ਤੇ ਤੁਸੀਂ ਕੋਈ ਨਕਸ਼ਾ ਬਣਾ ਕੇ ਮੈਨੂੰ ਦਿਓ, ਮੈਂ ਵਾਅਦਾ ਕਰਦਾ ਕਿ ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਸਿਰੇ ਚੜਾਵਾਂਗੇ ਔਰ ਆਪਣੇ ਪਾਰਟੀ ਦਾ ਇੱਕ ਮੁੱਦਾ ਵੀ ਬਣਾਵਾਂਗੇ। ਬਹੁਤ ਇੰਪੋਰਟੈਂਟ ਗੱਲ ਹੈ। ਦੇਖੋ, ਮੈਨੂੰ ਪਿੰਡਾਂ ਦੇ ਵਿੱਚ ਬਹੁਤ ਘੁੰਮਣ ਦਾ ਮੌਕਾ ਮਿਲਦਾ, ਮੈਨੂੰ ਸ਼ੌਕ ਵੀ ਹੈ ਪਿੰਡਾਂ ਦੇ ਵਿੱਚ ਘੁੰਮ ਫਿਰਨ ਦਾ, ਲੋਕਾਂ ਦੇ ਨਾਲ ਬੈਠਣ ਦਾ, ਲੋਕਾਂ ਦੀ ਦੁੱਖ ਤਕਲੀਫਾਂ ਸਮਝਣ ਦਾ। ਔਰ ਜੋ ਕੰਮ ਤੁਸੀਂ ਕਰ ਰਹੇ ਹੋ, ਮੈਂ ਸੱਚਾਈ ਨਾਲ ਕਹਿੰਦਾ, ਚਲੋ ਹਰੇਕ ਦੇ ਵਿੱਚ ਵੀ, ਚਾਹੇ ਇੱਕ ਪ੍ਰੈਸ ਹੋ, ਚਾਹੇ ਇੱਕ ਪੋਲੀਟੀਸ਼ੀਅਨ ਹੋ, ਚਾਹੇ ਇੱਕ RMP ਹੋ, ਚਾਹੇ ਸਰਕਾਰੀ, ਕਮੀ ਪੇਸ਼ੀਆਂ ਸਾਰੇ ਚ ਹੋਣ, ਬਟ ਜੋ ਰੋਲ ਤੁਸੀਂ ਅਦਾ ਕਰ ਰਹੇ ਹੋ ਪਿੰਡਾਂ ਦੇ, ਉਹ ਰੋਲ ਇੰਨੀ ਛੇਤੀ ਰਿਪਲੇਸ ਹੋ ਹੀ ਨਹੀਂ ਸਕਦਾ। ਨਾ ਆਮ ਆਦਮੀ ਪਾਰਟੀ ਦੇ ਕਲੀਨਿਕਾਂ ਨੇ ਜੇ ਇਹਨਾਂ ਨੇ ਖੋਲ੍ਹੇ, ਉਹ ਰਿਪਲੇਸ ਕਰ ਸਕਦੇ, ਨਾ ਸਾਡੇ ਸ਼ਹਿਰ ਦੇ ਵਿੱਚ ਹਸਪਤਾਲ ਰਿਪਲੇਸ ਕਰ ਸਕਦੇ। ਉਹ ਤੋਂ ਇੱਕ ਹੋਰ ਸਾਧਨ ਹੋ ਸਕਦਾ ਨਾ, ਜੋ ਅੱਜ ਮੈਨੂੰ ਪ੍ਰੋਬਲਮ ਹੈ ਉਹ ਤੁਸੀਂ ਹੱਲ ਕਰ ਸਕਦੇ ਹੋ। ਜੇ ਬਿਮਾਰੀ ਜ਼ਿਆਦਾ ਹੀ ਗੰਭੀਰ ਹੈ ਤੇ ਆਪਾਂ ਹਸਪਤਾਲ ਜਾਵਾਂਗੇ। ਤੁਸੀਂ ਇੱਕ ਸਾਧਨ ਹੋ। ਜੇ ਬੰਦੇ ਨੂੰ ਇੱਕ ਪੇਟ ਦੀ ਦਰਦ ਆ ਰਿਹਾ 12 ਵਜੇ ਰਾਤ ਨੂੰ, ਜਾਏਗਾ ਕਿੱਥੇ? ਤੁਹਾਡੇ ਦਰਵਾਜ਼ੇ ਤੇ ਆਊਗਾ। ਹੁਣ ਤੁਸੀਂ ਸੱਚਾ ਕੰਮ ਕਰ ਰਹੇ ਹੋ, ਇਹਦੇ ਵਾਸਤੇ ਤੁਹਾਨੂੰ ਸਿਰਫ ਇੱਕ ਸਰਟੀਫਿਕੇਟ ਦੀ ਲੋੜ ਹੈ ਔਰ ਉਹ ਮੈਨੂੰ ਲੱਗਦਾ ਤੁਹਾਨੂੰ ਮਿਲਣਾ ਚਾਹੀਦਾ। ਤੇ ਤੁਸੀਂ ਆਪਸ ਦੇ ਵਿੱਚ ਬਹਿ ਕੇ, ਤੁਹਾਡੀ ਤਾਂ ਬਣੀ ਹੋਣੀ ਹੈ ਪੰਜਾਬ ਦੇ ਵਿੱਚ ਇੱਕ ਸੰਸਥਾ ਬਣੀ ਹੋਣੀ ਹੈ ਜਾਂ ਇੱਕ ਗਰੁੱਪ ਬਣਿਆ ਹੀ ਹੈ, ਤੁਸੀਂ ਦੋ ਚਾਰ ਜੋ ਮੁੱਖ ਮੁੱਦੇ, ਆਪਾਂ ਜ਼ਿਆਦਾ ਲੰਬਾ ਚੌੜਾ ਨਾ ਖਿੱਚੋ, ਜੋ ਮੁੱਖ ਮੁੱਦਾ ਹੈ। ਮੁੱਖ ਮੁੱਦਾ ਇਹ ਹੈ ਕਿ ਆਰਐਮਪੀਜ਼ ਨੂੰ ਇੱਕ ਤਰੀਕੇ ਨਾਲ ਸਰਟੀਫਿਕੇਟ ਮਿਲਣਾ ਚਾਹੀਦਾ ਪ੍ਰੈਕਟਿਸ ਕਰਨਾ। ਇਸ ਤੋਂ ਅੱਗੇ ਕੋਈ ਗੱਲ ਹੈ ਨਹੀਂ। ਚਾਹੇ ਉਹ ਇਸ ਪਾਸੇ ਕੱਢ ਲਓ ਜਾਂ ਉਸ ਪਾਸੇ ਕੱਢ ਲਓ ਜਾਂ ਸਿੱਧਾ ਹੀ ਕੱਢ ਲਓ। ਮੈਂ ਤਾਂ ਕਹਿੰਦਾ ਸਿੱਧਾ ਹੀ ਕੱਢੀਏ। ਆਪਾਂ ਕਿਉਂ ਕਿਸੇ ਹੋਰ ਦੇ ਸਹਾਰੇ ਤੇ ਆਪਣੇ ਆਪ ਨੂੰ ਇਸ
ਪਤਾ ਨਹੀਂ, ਜਾਣਦੇ ਨਹੀਂ।
ਓਹੋ ਹੋ ਹੋ।
ਰਾਜਸਥਾਨ ਸਰਕਾਰ ਨੇ ਅਤੇ ਕਰਨਾਟਕਾ ਸਰਕਾਰ ਨੇ ਇਲੈਕਟ੍ਰੋਪੈਥੀ
ਸਾਰੀ ਪੰਜਾਬ ਸਟੇਟ ਆਯੂਰਵੈਦਿਕ ਸੇਵਾ ਸੰਘ ਵੱਲੋਂ ਇੱਥੇ ਪਹੁੰਚਣ ਦੇ ਨਿੱਘੀ ਜੀ ਆਇਆਂ ਨੂੰ, ਮੋਸਟ welcome ਜੀ, ਬਹੁਤ ਬਹੁਤ ਧੰਨਵਾਦ ਜੀ।
ਗੱਲ ਚੱਲ ਰਹੀ ਸੀ ਕਿ ਹੋਮਿਓਪੈਥੀ ਦੇ ਵਿੱਚ ਪਲਾਂਟ ਜੜੀਆਂ ਬੂਟੀਆਂ ਵਰਤੀਆਂ। ਸਿਟਰਾਜਨ ਖਾਂਦੇ ਹੋ, ਵਰਤਦੇ ਹੋ। ਸਿਟਰਾਜਨ ਕਿੱਥੋਂ ਤਿਆਰ ਹੁੰਦੀ ਹੈ? ਨਿੰਬੂ ਦੇ ਛਿਲਕੇ ਤੋਂ। ਹਰ ਰੋਜ਼ ਆਯੁਰਵੇਦ ਵੱਲ ਆਓ। ਸਾਡੇ ਵਿੱਚ ਸਾਡੇ ਪੁਰਾਣੇ ਜਾਣੇ ਪਛਾਣੇ ਘੁਲਾਟੀਏ, ਜੋ ਕਿਸੇ ਸਮੇਂ ਵਿੱਚ ਕਾਂਗਰਸ ਵਿੱਚ ਹੁੰਦੇ ਸੀ, ਅੱਜ ਉਹ ਬੀਜੇਪੀ ਦੇ ਲੀਡਰ ਨੇ। ਮੈਂ ਉਹਨਾਂ ਅੱਗੇ ਕੁਝ ਗੁਜ਼ਾਰਿਸ਼ ਕਰਨਾ ਚਾਹੁੰਦਾ ਹਾਂ ਕਿ ਆਰਐਮਪੀ ਡਾਕਟਰਾਂ ਦੀਆਂ ਮੰਗਾਂ ਸੰਨ 63 ਤੋਂ ਲੈ ਕੇ ਅੱਜ ਤੱਕ ਕਿਸੇ ਵੀ ਸਰਕਾਰ ਨੇ ਨਹੀਂ ਸੁਣੀਆਂ। 1963 ਦੇ ਵਿੱਚ ਪੰਜਾਬ ਸਰਕਾਰ ਨੇ ਆਯੁਰਵੇਦ ਦੀ ਰਜਿਸਟ੍ਰੇਸ਼ਨ ਖੋਲ੍ਹੀ, ਉਸ ਤੋਂ ਬਾਅਦ ਉਸ ਨੂੰ ਬੰਦ ਕਰ ਦਿੱਤਾ ਗਿਆ, ਅੱਜ ਤੱਕ ਕੋਈ ਰਜਿਸਟ੍ਰੇਸ਼ਨ ਨਹੀਂ ਖੋਲ੍ਹੀ ਗਈ। ਉਸ ਤੋਂ ਬਾਅਦ ਹੋਮਿਓਪੈਥੀ ਦੀ ਰਜਿਸਟ੍ਰੇਸ਼ਨ 1972 ਵਿੱਚ ਖੋਲ੍ਹੀ ਗਈ, ਉਸ ਤੋਂ ਬਾਅਦ ਉਸ ਨੂੰ ਬੰਦ ਕਰ ਦਿੱਤਾ ਗਿਆ। ਅਸੀਂ ਇਹ ਮੰਗ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੀ ਚਾਲ ਨੂੰ ਪਛਾਣਦੇ ਹੋਏ ਅੱਜ 10 ਸਾਲ ਦੇ ਤਜਰਬੇਕਾਰ ਡਾਕਟਰ ਨੂੰ, ਜੋ 10 ਸਾਲ ਦੇ ਨਹੀਂ, 20-20, 30-30 ਸਾਲਾਂ ਦਾ ਜਿਹੜਾ ਤਜਰਬਾ ਹੈ, ਉਹਨਾਂ ਨੂੰ ਕੋਈ ਨਾ ਕੋਈ ਪੰਜਾਬ ਦੇ ਵਿੱਚ ਇਨਲਿਸਟਮੈਂਟ ਜਾਰੀ ਕੀਤੀ ਜਾਵੇ ਤਾਂ ਜੋ ਉਹ ਆਪਣੀ ਕੁਰਸੀ ਤੇ ਬੈਠ ਕੇ ਡਾਕਟਰ ਕਹਾ ਸਕੇ। ਇੱਥੇ ਹੀ ਬਸ ਨਹੀਂ, ਸੁਪਰੀਮ ਕੋਰਟ ਦੇ ਦੋ ਫੈਸਲੇ, ਸੈਂਟਰ ਗਵਰਨਮੈਂਟ ਦੇ ਦੋ ਪੱਤਰ, 18 ਹਾਈ ਕੋਰਟਾਂ ਦੇ ਫੈਸਲੇ, ਪੰਜਾਬ ਹਰਿਆਣਾ ਹਾਈ ਕੋਰਟ ਦਾ 2019 ਦਾ ਫੈਸਲਾ ਆ ਚੁੱਕਾ ਹੈ। ਰਾਜਸਥਾਨ ਸਰਕਾਰ ਨੇ ਇਲੈਕਟ੍ਰੋਪੈਥੀ ਨੂੰ ਫੁੱਲ ਮਾਨਤਾ ਦੇ ਦਿੱਤੀ ਹੈ। ਅੱਜ ਕਰਨਾਟਕਾ ਸਰਕਾਰ ਇਲੈਕਟ੍ਰੋਪੈਥੀ ਨੂੰ ਮਾਨਤਾ ਦੇਣ ਜਾ ਰਹੀ ਹੈ। ਮੈਂ ਮੰਗ ਕਰਦਾ ਹਾਂ ਕਿ ਇਲੈਕਟ੍ਰੋਪੈਥੀ ਨੂੰ ਪੰਜਾਬ ਦੇ ਵਿੱਚ ਲਾਗੂ ਕੀਤਾ ਜਾਵੇ। ਉਸ ਨੂੰ ਸਿਰਫ ਮੈਂ ਇਹ ਨਹੀਂ ਕਹਿੰਦਾ ਕਿ ਅੱਜ ਰਜਿਸਟ੍ਰੇਸ਼ਨ ਖੋਲ੍ਹੋ, ਹਾਈ ਕੋਰਟ ਦੇ ਫੈਸਲੇ ਨੂੰ ਸਿਰਫ ਲਾਗੂ ਕਰਵਾਇਆ ਜਾਵੇ ਕਿ ਹਾਂ, ਜੋ ਹਾਈ ਕੋਰਟ ਨੇ ਲਿਖਿਆ ਹੈ ਕਿ ਇਲੈਕਟ੍ਰੋਪੈਥੀ ਦਾ ਕੋਈ ਵੀ ਡਾਕਟਰ ਪ੍ਰੈਕਟਿਸ ਕਰ ਸਕਦਾ ਹੈ, ਉਹ ਰਿਸਰਚ ਕਰ ਸਕਦਾ ਹੈ, ਉਹ ਐਜੂਕੇਸ਼ਨ ਲੈ ਸਕਦਾ ਹੈ, ਉਹ ਤੇ ਪ੍ਰੈਕਟਿਸ ਕਰਨ ਉੱਤੇ ਕੋਈ ਪਾਬੰਦੀ ਨਹੀਂ। ਇਹ ਇੱਕ ਪੱਤਰ ਹੈਲਥ ਡਾਇਰੈਕਟਰ ਤੋਂ ਕਢਵਾਇਆ ਜਾ ਸਕੇ ਤਾਂ ਜੋ ਅਸੀਂ ਆਪਣੇ ਕੁਰਸੀ ਤੇ ਬੈਠ ਕੇ ਆਪਣਾ ਕੰਮ ਕਰ ਸਕੀਏ, ਆਪਣਾ ਪੇਟ ਪਾਲ ਸਕੀਏ। ਅੱਜ 1.5 ਲੱਖ ਨੌਜਵਾਨ ਜੋ ਪੰਜਾਬ ਦੇ ਵਿੱਚ ਪ੍ਰੈਕਟਿਸ ਕਰ ਰਿਹਾ ਹੈ, ਉਹਨਾਂ ਦੇ ਨਾਲ ਪੰਜ ਪੰਜ ਜੀ ਪਰਿਵਾਰ ਦੇ ਵੀ ਨੇ, ਉਹਨਾਂ ਦੇ ਨਾਲ ਦੋਸਤ ਮਿੱਤਰਾਂ ਦੀਆਂ ਵੀ ਵੋਟਾਂ ਜੁੜੀਆਂ ਹੋਈਆਂ ਨੇ। ਇਸ ਲਈ ਇਹਨੂੰ ਪਹਿਲ ਦੇ ਤੌਰ ਤੇ ਮੈਂ ਇਹਨਾਂ ਤੋਂ ਮੰਗ ਕਰਦਾ ਹਾਂ ਕਿ ਡਾਕਟਰ ਸਾਹਿਬਾਨ ਨੂੰ ਇਸ ਬਾਰੇ ਕਹਿਣ ਅਤੇ ਉਹ ਲੈਟਰ ਪੱਤਰ ਜਾਰੀ ਕਰਾਉਣ। ਮੈਂ ਸਾਰੇ ਪੱਤਰ ਇਕੱਠੇ ਕਰਕੇ ਇਹਨਾਂ ਨੂੰ ਦੇ ਦਿਆਂਗਾ, ਪਰੰਤੂ ਉਹ ਸਾਡੀ ਲੜਾਈ ਜ਼ਰੂਰ ਲੜਨ। ਮੈਂ ਇਹਨਾਂ
ਚੱਲ ਵਿਚਾਰ ਪੇਸ਼ ਕਰੋ ਜੀ ਅੱਜ।
ਅਰਵਿੰਦ ਖੰਨਾ ਜੀ ਬੋਲਦੇ।
ਇੰਡੀਆ ਦੇ ਵਿੱਚ ਆਈ।